ਤਸਵੀਰਾਂ ਗੁਰਦਾਸਪੁਰ ਜ਼ਿਲ੍ਹੇ ਦੇ ਬਟਾਲਾ ਚੌਂਕ ਦੀਆਂ ਹਨ, ਜਿੱਥੇ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ ਹਰਵਿੰਦਰ ਸਿੰਘ ਮਸਾਣੀਆਂ, ਜ਼ਿਲ੍ਹੇ ਅਤੇ ਜ਼ੋਨਾਂ ਦੇ ਆਗੂਆਂ ਵੱਲੋਂ ਵਧੀਆਂ ਬਿਜਲੀ ਦੀਆਂ ਦਰਾਂ ਅਤੇ ਡੀਜ਼ਲ ਪੈਟਰੋਲ ਦੇ ਰੇਟਾਂ ਦੇ ਖਿਲਾਫ ਬਟਾਲਾ ਚੌਂਕ ਵਿੱਚ ਰੋਸ ਮੁਜ਼ਾਹਰਾ ਕਰਕੇ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕਿਆ ਗਿਆ। ਆਓ ਕਰਦੇ ਹਾਂ ਗੱਲਬਾਤ ਤੇ ਦੇਖਦੇ ਹਾਂ ਤਸਵੀਰਾਂ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦੀ ਦਲਾਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬਾਂ ਦੇ ਵਾਧੂ ਬੋਝ ਪਾਉਣ ਵਾਲੀ ਸਰਕਾਰ ਮੁਰਦਾਬਾਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਵਿੰਦਰ ਸਿੰਘ ਮਸਾਣੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ। ਇਸ ਵਕਤ ਖੜੇ ਹਾਂ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ, ਬਟਾਲਾ ਸ਼ਹਿਰ ਦੇ ਵਿੱਚ। ਇਹ ਅੱਜ ਦਾ ਜਿਹੜਾ ਅ, ਪੁਤਲਾ ਫੂਕ ਮੁਜ਼ਾਹਰਾ ਕੀਤਾ ਗਿਆ, ਇਹ ਪੰਜਾਬ ਸਰਕਾਰ ਦਾ ਜੋ ਅੱਜ ਇੱਕ ਜ਼ੁਲਮੀ ਹੁਕਮਨਾਮਾ ਤਾਨਾਸ਼ਾਹੀ ਰਵੱਈਏ ਦੇ ਵਿੱਚੋਂ ਜਿਹੜਾ ਹੁਕਮ ਆਇਆ ਉਹ ਆ, ਜਿਹਦੇ ਵਿੱਚ ਅੱਜ ਪੰਜਾਬ ਸਰਕਾਰ ਨੇ ਬਾਹਠ ਪੈਸੇ ਪੈਟਰੋਲ ਤੇ ਤੇ ਬਾਨਵੇਂ ਪੈਸੇ ਡੀਜ਼ਲ ਦੇ ਉੱਤੇ ਵੈਟ ਜਿਹੜਾ ਵਧਾ ਦਿੱਤਾ ਹੈ ਤੇ ਇਹਦੇ ਵਿੱਚ ਇਹ ਕਾਰਨ ਦੱਸਿਆ ਗਿਆ ਕਿ ਸੂਬੇ ਦੀ ਵਿੱਤੀ ਹਾਲਤ ਮਾੜੀ ਹੈ। ਇਹਦੇ ਨਾਲ ਇਸ ਤੋਂ ਵੀ ਵੱਡਾ ਉੱਤੇ ਜਾਂਦਿਆਂ ਹੋਇਆਂ, ਜਿੱਥੇ ਕੇਂਦਰ ਆ ਬਿਜਲੀ ਸੋਧ ਕਾਨੂੰਨ ਬਿੱਲ ਬਣਾਉਂਦੀ ਪਈ ਸੀ, ਜਿੱਥੇ ਕੇਂਦਰ ਦੇ ਖਿਲਾਫ ਕਿਸਾਨ ਜਥੇਬੰਦੀਆਂ ਲੜਦੀਆਂ ਪਈਆਂ, ਉੱਥੇ ਪੰਜਾਬ ਸਰਕਾਰ ਵੀ ਭਾਜਪਾ ਦੀ ਬੀ ਪਾਰਟੀ ਬਣ ਕੇ ਉੱਭਰ ਕੇ ਸਾਹਮਣੇ ਆਈ ਆ ਔਰ ਸੱਤ ਕਿਲੋਵਾਟ ਤੱਕ ਦੇ ਜਿਹੜੇ ਉੱਤੇ ਸਬਸਿਡੀ ਆ ਜਿਹੜੀ ਉਹ ਖਤਮ ਕੀਤੀ ਗਈ। ਜਦੋਂ ਸਬਸਿਡੀ ਖਤਮ ਕੀਤੀ ਗਈ ਆ ਤੇ ਅਸੀਂ ਆਪਣੀ ਕੈਲਕੂਲੇਸ਼ਨ ਦੇ ਹਿਸਾਬ ਨਾਲ ਪੰਜਾਬ ਦੇ ਲੋਕਾਂ ਨੂੰ ਇਹ ਬਿਲਕੁਲ ਸਾਫ਼ ਦੱਸ ਦੇਣਾ ਚਾਹੁੰਦੇ ਹਾਂ ਕਿ ਲਗਭਗ ਇੱਕੀ ਸੌ ਕਰੋੜ ਦਾ ਜਿਹੜਾ ਬੋਝ ਆ ਉਹ ਪੰਜਾਬ ਦੇ ਲੋਕਾਂ ਦੇ ਉੱਤੇ ਪੈਂਦਾ ਪਿਆ ਆ। ਜਿੱਥੇ ਸਰਕਾਰਾਂ ਇਸ ਗੱਲ ਦਾ ਪੱਖ ਦੇ ਕੇ ਚੋਣ ਮੈਦਾਨ ਮੈਦਾਨ ਦੇ ਵਿੱਚ ਆਉਂਦੀਆਂ ਨੇ ਤੇ ਗੱਲ ਰੱਖਦੀਆਂ ਕਿ ਇਹ ਲੋਕ ਪੱਖੀ ਸਰਕਾਰਾਂ, ਲੋਕ ਦੇ ਹਿੱਤ ਵਾਲੀਆਂ ਸਰਕਾਰਾਂ ਨੇ, ਇਹਨਾਂ ਨੇ ਲੋਕ ਹਿੱਤ ਦੀ ਗੱਲ ਕਰਨੀ ਆ, ਉੱਥੇ ਕੋਈ ਵੀ ਲੋਕ ਹਿੱਤ ਦੀ ਗੱਲ ਬਾਈ ਨਹੀਂ ਰਹੀ। ਲੋਕਾਂ ਦੇ ਉੱਤੇ, ਮਜ਼ਦੂਰ ਦੇ ਉੱਤੇ, ਕਿਸਾਨ ਦੇ ਉੱਤੇ, ਛੋਟੇ ਵਪਾਰੀ ਤੇ ਦੁਕਾਨਦਾਰ ਤੇ, ਇੱਥੋਂ ਤੱਕ ਕਿ ਜਿਹੜੀ ਨਵੀਂ ਕਿਸਾਨ ਨੀਤੀ ਆ ਉਹ ਵੀ ਇੱਕ ਬਹਿਕਾਵੇ ਦਾ ਰੂਪ ਜਿਹੜਾ ਆ ਲੋਕਾਂ ਨੂੰ ਦਿੱਤਾ ਗਿਆ। ਖੇਤੀ ਨੀਤੀ ਵੀ ਜਿਹੜੀ ਆ ਉਹ ਕਿਸਾਨ ਵਿਰੋਧੀ ਹੋਊਗੀ, ਇਹ ਅਸੀਂ ਸਪਸ਼ਟ ਕਰਦੇ ਹਾਂ। ਸੋ ਅੱਜ ਦਾ ਜੋ ਇਹਨਾਂ ਨੇ ਫਰਮਾਨ ਦਿੱਤਾ ਤਾਨੀ ਤਾਨਾਸ਼ਾਹੀ ਰਵੱਈਏ ਦੇ ਵਿੱਚੋਂ ਜੋ ਨਿਕਲ ਕੇ ਆਇਆ, ਉਹਦੀ ਅਸੀਂ ਸਖਤ ਨਿਖੇਧੀ ਕਰਦੇ ਹਾਂ। ਧੰਨਵਾਦ।
ਇਹ ਸੀ ਸਾਡੀ ਖਾਸ ਰਿਪੋਰਟ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਤੋਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।